ਕਹਿੰਦੇ ਇੱਕ ਵਾਰ ਨਾ ਇੱਕ ਨਗਰ ਦੇ ਵਿੱਚ ਇੱਕ ਗੁਰਸਿੱਖ ਪਰਿਵਾਰ ਰਿਹਾ ਕਰਦਾ ਸੀ। ਕਹਿੰਦੇ ਉਹਨਾਂ ਨੂੰ ਵਾਹਿਗੁਰੂ ਜੀ ਉੱਤੇ ਬੜਾ ਵਿਸ਼ਵਾਸ ਸੀ। ਸਾਰੇ ਪਰਿਵਾਰ ਨੇ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦਾ ਨਾਮ ਲਿਆ ਕਰਨਾ, ਗੁਰੂ ਘਰ ਜਾਇਆ ਕਰਨਾ ਤੇ ਫਿਰ ਦਿਨ ਦੀ ਸ਼ੁਰੂਆਤ ਕਰਿਆ ਕਰਨੀ। ਕਹਿੰਦੇ ਉਹ ਗੁਰਸਿੱਖ ਪਰਿਵਾਰ ਵਿੱਚ ਉਹਨਾਂ ਦੇ 2 ਬੱਚੇ ਸਨ, ਇੱਕ ਧੀ ਤੇ ਇੱਕ ਪੁੱਤ। ਕਹਿੰਦੇ ਧੀ ਜਦੋਂ ਵੱਡੀ ਹੋਈ ਤਾਂ ਉਹਦਾ ਵਿਆਹ ਦੀ ਫਿਕਰ ਪੈ ਗਈ। ਕਹਿੰਦੇ ਘਰਦਿਆਂ ਨੇ ਆਸ-ਪਾਸ ਦੇ ਨਗਰ ਵਿੱਚ ਵਰ ਲੱਭ ਕੇ ਤੇ ਕਹਿੰਦੇ ਉਹਦਾ ਵਿਆਹ ਕਰ ਦਿੱਤਾ। ਕਹਿੰਦੇ ਕੁਝ ਕੁ ਸਮਾਂ ਉਹਦੇ ਨਾਲ ਉਹ ਬੜੇ ਚੰਗੇ ਰਹੇ, ਪਰ ਕਹਿੰਦੇ ਜਿਵੇਂ ਸਮਾਂ ਲੰਘਿਆ ਨਾ ਤੇ ਉਹਨਾਂ ਦੇਖਿਆ ਵੀ ਉਹਨਾਂ ਦੀ ਜਿਹੜੀ ਵੀ ਨੂੰਹ ਰਾਣੀ ਏ, ਕਹਿੰਦੇ ਉਹ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਘਰ ਜਾਇਆ ਕਰਦੀ, ਉੱਥੇ ਸੇਵਾ ਕਰਦੀ ਏ, ਨਿਤਨੇਮ ਕਰਦੀ ਏ ਤੇ ਫਿਰ ਆਪਣੇ ਦਿਨ ਦੇ ਬਾਕੀ ਕੰਮ ਕਰਨੇ ਆਰੰਭ ਕਰ ਦਿੰਦੀ ਏ। ਜਿਸ ਪਰਿਵਾਰ ਵਿੱਚ ਉਹਦਾ ਵਿਆਹ ਹੋਇਆ ਸੀ ਉਹ ਗੁਰੂ ਘਰ ਨੂੰ ਨਹੀਂ ਸਨ ਮੰਨਦੇ। ਕਹਿੰਦੇ ਉਹ ਕਿਸੇ ਹੋਰ ਥਾਂ ਤੇ ਜਾ ਕੇ ਤੇ ਬਾਬਿਆਂ ਨੂੰ ਪੂਜਿਆ ਕਰਦੇ ਸੀ। ਕਹਿੰਦੇ ਉਹਦੀ ਜਿਹੜੀ ਸੱਸ ਸੀ ਤੇ ਉਹਨੂੰ ਲੋਕਾਂ ਨੇ ਆ ਕੇ ਕਿਹਾ ਕਰਨਾ ਵੀ ਤੁਸੀਂ ਤੇ ਫਲਾਣੀ ਥਾਂ ਤੇ ਜਾ ਕੇ ਮੰਨਦੇ ਹੋ ਤੇ ਇਹ ਤੁਹਾਡੀ ਨੂੰਹ ਰਾਣੀ ਇਹ ਗੁਰੂ ਘਰ ਜਾਂਦੀ ਹੈ, ਤੁਸੀਂ ਰੋਕਦੇ ਕਿਉਂ ਨਹੀਂ? ਉਹਦੀ ਸੱਸ ਨੇ ਉਹਨੂੰ ਇੱਕ ਦੋ ਵਾਰ ਕਿਹਾ ਤੇ ਉਹਨੇ ਅੱਗੋਂ ਕਿਹਾ, ਜੀ ਨਹੀਂ, ਵੀ ਮੈਂ ਗੁਰੂ ਘਰ ਜਾਣਾ ਬੰਦ ਨਹੀਂ ਕਰ ਸਕਦੀ, ਵੀ ਪਰਮਾਤਮਾ ਤਾਂ ਦੇਣਹਾਰ ਹੈ ਤੇ ਉਹ ਹੀ ਦਿੰਦਾ ਤੇ ਉਹਦੇ ਕੋਲ ਜਾਣਾ ਕਿਵੇਂ ਬੰਦ ਕਰ ਸਕਦੇ? ਉਹਦੀ ਸੱਸ ਨੇ ਉਹਨੂੰ ਬੜਾ ਮਾੜਾ ਚੰਗਾ ਬੋਲਿਆ ਕਰਨਾ। ਜਦੋਂ ਉਹ ਨਾ ਹਟੀ ਤਾਂ ਸੱਸ ਨੇ ਕੀ ਕੀਤਾ ਵੀ ਘਰ ਦੇ ਵਿੱਚ ਨਾ ਤੂੜੀ ਵਾਲਾ ਕਮਰਾ ਬਣਿਆ ਹੋਇਆ ਸੀ, ਉਹਦਾ ਮੰਜਾ ਚੁੱਕ ਕੇ ਤੇ ਉੱਥੇ ਡਾਹ ਦਿੱਤਾ। ਕਹਿੰਦੇ ਜਾਂ ਤਾਂ ਜਾਣਾ ਬੰਦ ਕਰ ਦੇ ਗੁਰੂ ਘਰ, ਨਹੀਂ ਤੇ ਤਾਂ ਇੱਥੇ ਰਹਿ। ਕਹਿੰਦੇ ਉਹਨੇ ਉੱਥੇ ਵੀ ਆਪਣੀ ਜ਼ਿੰਦਗੀ ਕੱਟਣੀ ਆਰੰਭ ਕਰ ਦਿੱਤੀ, ਤਾਂ ਵੀ ਪਰਮਾਤਮਾ ਨਾਲ ਕੋਈ ਗਿਲਾ ਸ਼ਿਕਵਾ ਨਾ ਕੀਤਾ। ਕਹਿੰਦੇ ਪਰ ਫਿਰ ਵੀ ਰੋਜ਼ ਗੁਰੂ ਘਰ ਜਾਇਆ ਕਰਨਾ। ਕਹਿੰਦੇ ਇੱਕ ਦਿਨ ਕੀ ਹੋਇਆ ਵੀ ਆਂਢ ਗੁਆਂਢ ਦੀਆਂ ਹੋਰ ਬੀਬੀਆਂ ਇਕੱਠੀਆਂ ਹੋ ਕੇ ਉਹਨੂੰ ਕਹਿੰਦੀਆਂ ਵੀ ਦੇਖ ਭੈਣੇ, ਤੁਹਾਡੀ ਨੂੰਹ ਤੇ ਹਜੇ ਵੀ ਜਾਂਦੀ ਹੈ, ਤੁਸੀਂ ਫਲਾਣੀ ਥਾਂ ਤੇ ਜਾ ਕੇ ਸਜਦੇ ਕਰਦੇ ਹੋ, ਮੱਥੇ ਟੇਕਦੇ ਹੋ ਤੇ ਇਹ ਤੇ ਹਜੇ ਵੀ ਗੁਰੂ ਘਰ ਜਾਂਦੀ ਹੈ। ਕਹਿੰਦੇ ਉਹਦੀ ਮਾਤਾ ਨੂੰ ਨਾ, ਭਾਵ ਉਹਦੀ ਸੱਸ ਨੂੰ ਇਹ ਗੱਲ ਬੜੀ ਜ਼ਿਆਦਾ ਚੁੱਭ ਗਈ। ਉਹਦੀ ਸੱਸ ਨੇ ਉਹਨੂੰ ਕਿਹਾ, ਦੇਖ, ਕਹਿੰਦੇ ਅੱਜ ਸੰਗਰਾਂਦ ਦਾ ਦਿਨ, ਅੱਜ ਤੋਂ ਲੈ ਕੇ ਤੈਨੂੰ ਪੂਰਾ 1 ਮਹੀਨਾ ਦਿੰਦੇ ਹਾਂ, ਜੇ ਤੂੰ ਵਿਸ਼ਵਾਸ ਕਰਦੀ ਤੇਰੇ ਗੁਰੂ ਗ੍ਰੰਥ ਸਾਹਿਬ ਜੀ ਚੱਲ ਕੇ ਆਪਣੇ ਘਰ ਆ ਜਾਣ, ਤੇਰਾ ਪਰਮਾਤਮਾ ਚੱਲ ਕੇ ਆਪਣੇ ਘਰ ਆ ਜੇ ਨਾ, ਤਾਂ ਸਮਝੀ ਵੀ ਅਸੀਂ ਵੀ ਉਸ ਥਾਂ ਤੇ ਜਾਣਾ ਛੱਡ ਦਾਂਗੇ ਤੇ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਘਰ ਜਾ ਕੇ ਤੇ ਮੱਥਾ ਟੇਕ ਕੇ ਤੇ ਉਹਨੂੰ ਮੰਨਣਾ ਆਰੰਭ ਕਰ ਦਾਂਗੇ। ਨਹੀਂ ਤੇ ਕਹਿੰਦੇ ਤੂੰ ਜੋ ਅੰਮ੍ਰਿਤ ਛਕਿਆ ਇਹ ਕਿਰਪਾਨ ਲਾਹ ਕੇ ਤੂੰ ਰੱਖ ਦੇਣੀ ਤੇ ਗੁਰੂ ਘਰ ਵੀ ਨਹੀਂ ਜਾਣਾ ਤੇ ਜਿਹੜੀ ਥਾਂ ਤੇ ਅਸੀਂ ਜਾਂਦੇ ਹਾਂ ਉੱਥੇ ਜਾ ਕੇ ਤੂੰ ਮੱਥਾ ਟੇਕਣਾ। ਹੁਣ ਉਹ ਵਿਚਾਰੀ ਆਪਣੇ ਆਪ ਹੀ ਕਹਿ ਦਿੰਦੀ ਚਲੋ ਠੀਕ ਹੈ। ਉਹ ਕਹਿੰਦੇ ਠੀਕ ਹੈ, ਤੇਰੇ ਕੋਲ 30 ਦਿਨ ਦਾ ਸਮਾਂ। ਉਹ ਕਹਿੰਦੀ ਠੀਕ ਹੈ। ਹੁਣ ਅੱਜ ਸੰਗਰਾਂਦ ਦਾ ਦਿਨ ਸੀ। ਕਹਿੰਦੇ ਉਹ ਗੁਰੂ ਘਰ ਗਈ, ਉੱਥੇ ਜਾ ਕੇ ਮੱਥਾ ਟੇਕਿਆ। ਪਹਿਲਾਂ ਉਹਨੇ ਜਾ ਕੇ ਉੱਥੇ ਗੁਰੂ ਜਦੋਂ ਗੁਰੂ ਜੀ ਸਵੇਰੇ ਪਾਠੀ ਸਿੰਘ ਜੀ ਆ ਕੇ ਤੇ ਆਰੰਭਤਾ ਕਰਦੇ ਸੀ, ਕਹਿੰਦੇ ਉੱਥੇ ਸੇਵਾ ਨਿਭਾਉਣੀ। ਉਸ ਤੋਂ ਬਾਅਦ ਨਿਸ਼ਾਨ ਸਾਹਿਬ ਉਹਨਾਂ ਇਸ਼ਨਾਨ ਕਰਵਾਇਆ ਕਰਨਾ, ਬਾਹਰੋਂ ਝਾੜੂ ਪੋਚਾ ਕਰਿਆ ਕਰਨਾ। ਕਹਿੰਦੇ ਉੱਥੇ ਜੋ ਵੀ ਸੰਗਤ ਆਇਆ ਕਰਦੀ ਜੋੜਿਆਂ ਦੀ ਸੇਵਾ ਕਰਿਆ ਕਰਨੀ। ਫਿਰ ਉੱਥੇ ਬੈਠ ਕੇ ਕਹਿੰਦੇ ਉਹਨੇ ਆਪ ਪਰਮਾਤਮਾ ਦਾ ਨਾਮ ਵੀ ਜਪਿਆ ਕਰਨਾ ਤੇ ਇਹੀ ਅਰਦਾਸ ਕਰਨੀ ਵੀ ਪਰਮਾਤਮਾ ਮੈਂ ਹਮੇਸ਼ਾ ਸੁਣਦੀ ਹਾਂ, ਅਰਦਾਸ ਵਿੱਚ ਬੜੀ ਤਾਕਤ ਹੈ ਤੇ ਮੈਂ ਤੇਰੇ ਦਰ ਤੇ ਆ ਕੇ ਅਰਦਾਸ ਕਰਨੀ ਆ ਤੇ ਮੇਰਾ ਤੇਰੇ ਤੇ ਹੀ ਵਿਸ਼ਵਾਸ ਹੈ ਕਿ ਤੁਸੀਂ ਹੀ ਮੇਰੀ ਲਾਜ ਰੱਖਣੀ। ਕਹਿੰਦੇ ਇਹ ਕਹਿ ਕੇ ਤੇ ਘਰ ਚਲੀ ਗਈ। ਕਹਿੰਦੇ ਹੌਲੀ ਹੌਲੀ ਜਿਹੜੇ ਦਿਨ ਸਨ ਉਹ ਲੰਘਣੇ ਆਰੰਭ ਹੋ ਗਏ। ਸੱਸ ਨੇ ਕਦੇ ਉਹਦੇ ਘਰ ਵਾਲੇ ਨੇ ਤੇ ਉਹਦੇ ਸਹੁਰੇ ਨੇ ਇਹੀ ਕਿਹਾ ਕਰਨਾ ਵੀ ਦੇਖ ਹੌਲੀ ਹੌਲੀ ਕਰਕੇ ਦਿਨ ਤੇ ਲੰਘੀ ਜਾ ਰਹੇ ਨੇ, ਵੇਖਦੇ ਹਾਂ ਵੀ ਤੇਰਾ ਪਰਮਾਤਮਾ ਚੱਲ ਕੇ ਆਪਣੇ ਘਰ ਆਉਂਦਾ ਹੈ ਕਿ ਨਹੀਂ ਆਉਂਦਾ, ਤੇ ਐਵੇਂ ਕਰ ਵੀ ਆਉਣਾ ਤਾਂ ਹੈ ਨਹੀਂ, ਤੂੰ ਸਾਡੇ ਨਾਲ ਜਾਣ ਦੀ ਤਿਆਰੀ ਵੱਟ ਲੈ। ਉਹਨੂੰ ਰੋਜ਼ ਇਹੀ ਕਿਹਾ ਕਰਨਾ। ਉਹਨੇ ਰੋਜ਼ ਗੁਰੂ ਘਰ ਜਾਇਆ ਕਰਨਾ ਤੇ ਜਾ ਕੇ ਇਹੀ ਅਰਦਾਸ ਕਰਿਆ ਕਰਨੀ ਵੀ ਪਰਮਾਤਮਾ ਅਰਦਾਸ ਵਿੱਚ ਬੜੀ ਤਾਕਤ ਹੈ, ਇਹ ਮੈਂ ਸੁਣਦੀ ਵੀ ਹਾਂ ਤੇ ਮੈਨੂੰ ਪਤਾ ਵੀ ਹੈ ਤੇ ਤੁਸੀਂ ਮੇਰੀ ਲਾਜ ਜ਼ਰੂਰ ਰੱਖੋਗੇ। ਕਹਿੰਦੇ ਉਹਦੇ ਵਿਸ਼ਵਾਸ ਦੇ ਵਿੱਚ ਇੰਨਾ ਜ਼ਿਆਦਾ ਵਿਸ਼ਵਾਸ ਸੀ ਨਾ ਵੀ ਉਹਦਾ ਵਿਸ਼ਵਾਸ ਕਦੇ ਨਹੀਂ ਡੋਲਿਆ। ਕਹਿੰਦੇ ਐਵੇਂ ਕਰਦੇ ਕਰਦੇ 29 ਦਿਨ ਲੰਘ ਗਏ। ਕਹਿੰਦੇ ਜਦੋਂ ਗੁਰੂ ਘਰ ਤੋਂ ਆਈ ਨਾ ਤੇ ਉਹਦੀ ਸੱਸ, ਉਹਦੇ ਸਹੁਰਾ ਸਾਹਿਬ ਤੇ ਕਹਿੰਦੇ ਉਹਦਾ ਘਰ ਵਾਲਾ ਉੱਠਿਆ ਹੋਇਆ ਸੀ। ਉਹਨੂੰ ਕਹਿੰਦੇ ਵੀ ਦੇਖ ਵੀ ਹੌਲੀ ਹੌਲੀ ਕਰਦੇ 29 ਦਿਨ ਲੰਘ ਗਏ ਨੇ, ਹਜੇ ਤੱਕ ਤਾਂ ਤੇਰਾ ਪਰਮਾਤਮਾ ਚੱਲ ਕੇ ਆਪਣੇ ਘਰ ਨਹੀਂ ਆਇਆ। ਤੂੰ ਐਵੇਂ ਕਰ ਵੀ ਅੱਜ ਨਾ ਅਸੀਂ ਫਲਾਣੀ ਥਾਂ ਮੱਥਾ ਟੇਕਣ ਜਾਣਾ ਤੇ ਤੂੰ ਵੀ ਤਿਆਰ ਹੋ ਜਾ ਤੇ ਜਾ ਕੇ ਸਾਡੇ ਨਾਲ ਮੱਥਾ ਟੇਕ ਆਈਂ। ਇੰਨਾ ਕਹਿ ਕੇ ਹੱਸ ਕੇ ਤੇ ਉਹ ਅੰਦਰ ਚਲੇ ਗਏ। ਕਹਿੰਦੇ ਉਹ ਉਸ ਦਿਨ ਇੰਨਾ ਜ਼ਿਆਦਾ ਰੋਈ ਨਾ ਵੀ ਬੜਾ ਜ਼ਿਆਦਾ, ਜਿਵੇਂ ਉਹਨੂੰ ਵੈਰਾਗ ਹੀ ਪੈਦਾ ਹੋ ਗਿਆ ਹੋਵੇ। ਉਹ ਫਿਰ ਵੀ ਪਰਮਾਤਮਾ ਅੱਗੇ ਅਰਦਾਸ ਕਰਕੇ ਤੇ ਕਹਿੰਦੇ ਆਪਣਾ ਨਿੱਤ ਦੇ ਜਿਹੜੇ ਕਰਮ ਸਨ ਉਹ 'ਚ ਲੱਗ ਗਈ ਵੀ ਗੁਰੂ ਘਰ ਆ ਕੇ ਤੇ ਉਸ ਤੋਂ ਬਾਅਦ ਐਵੇਂ ਕਰਨ ਕੰਮ ਕਾਰ 'ਚ ਲੱਗ ਗਈ। ਪਰ ਕਹਿੰਦੇ ਉਸ ਦਿਨ ਇੰਨਾ ਮੀਂਹ ਪਿਆ ਨਾ ਵੀ ਐਵੇਂ ਲੱਗੇ ਵੀ ਜਿਵੇਂ ਹੜ੍ਹ ਅੱਜ ਹੀ ਆ ਜਾਣਾ ਹੋਵੇ। ਕਹਿੰਦੇ ਉਹ ਮੀਂਹ ਪੈਣ ਨਾਲ ਨਾ ਉਹ ਗੁਰੂ ਘਰ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀ, ਕਹਿੰਦੇ ਉਹਦੀ ਛੱਤ ਜਿਹੜੀ ਸੀ ਉਹ ਟੁੱਟ ਗਈ। ਕਹਿੰਦੇ ਹੁਣ ਪਾਠੀ ਸਿੰਘ ਤੇ ਹੋਰ ਜੋ ਉੱਥੇ ਪਿੰਡ ਦੇ ਮੋਹਰੀ ਸਨ, ਉਹਨਾਂ ਕਿਹਾ ਵੀ ਪਹਿਲਾਂ ਕੱਚੇ ਘਰ ਹੁੰਦੇ ਸਨ, ਸਭ ਕੋਲ ਸਰਦਾ ਬਣਦਾ ਹੀ ਘਰ ਹੁੰਦਾ ਸੀ, ਕੋਈ ਵਿਰਲਾ ਹੀ ਉਦੋਂ ਲਾਟੀ ਲਾਟ ਹੁੰਦਾ ਸੀ। ਕਹਿੰਦੇ ਸਾਰੇ ਜਣੇ ਸੋਚਣ ਲੱਗੇ ਵੀ ਹੁਣ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਕਿੱਥੇ ਕੀਤਾ ਜਾਵੇ। ਕਹਿੰਦੇ ਸਾਰਿਆਂ ਜਣਿਆਂ ਜਿੰਨੇ ਜਣੇ ਉੱਥੇ ਸਨ ਕਹਿੰਦੇ ਵੀ ਰੋਜ਼ ਨਾ ਇੱਥੇ ਇੱਕ ਗੁੜੀਆ ਆਉਂਦੀ ਏ ਤੇ ਉਹ ਆ ਕੇ ਇੱਥੇ ਬੜੀ ਸੇਵਾ ਕਰਦੀ ਏ ਤੇ ਵਾਹਿਗੁਰੂ ਜੀ ਨਾਲ ਉਹਦਾ ਬੜਾ ਪ੍ਰੇਮ ਏ ਤੇ ਚਲੋ ਉਹਨਾਂ ਦੇ ਘਰ ਹੀ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰ ਦਿੰਦੇ ਹਾਂ। ਕਹਿੰਦੇ ਜਿਵੇਂ ਮੀਂਹ ਰੁਕਿਆ, ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਛਤਰ ਉਹਨਾਂ 'ਤੇ ਲਗਾ ਕੇ ਬੜੇ ਅਦਬ ਤੇ ਸਤਿਕਾਰ ਦੇ ਨਾਲ ਉੱਤੇ ਚੌਰ ਸਾਹਿਬ ਕਰਦੇ ਤੇ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਦੇ ਘਰ ਲੈ ਕੇ ਤੇ ਵੀ ਜਿੱਦਣ 30ਵਾਂ ਦਿਨ ਸੀ ਤੇ ਮੀਂਹ ਬੜਾ ਪੈਣ ਡਿਆ ਸੀ, ਉਹ ਸੋਚਣ ਹੀ ਡਈ ਸੀ ਵੀ ਹੁਣ ਗੁਰੂ ਘਰ ਕਿਵੇਂ ਜਾਇਆ ਜਾਵੇ। ਕਹਿੰਦੇ ਜਿੱਦਣ ਦਿਨ ਦੀ ਸ਼ੁਰੂਆਤ ਹੋਈ, ਉਹ ਖੜ੍ਹੀ ਹੋਈ ਹੋਈ ਸੀ ਇਸ਼ਨਾਨ ਕਰਕੇ ਜਾਣ ਲਈ, ਤੇ ਕਹਿੰਦੇ ਬੂਹਾ ਖੜਕਿਆ ਤੇ ਜਦੋਂ ਉਹਨੇ ਜਾ ਕੇ ਬੂਹਾ ਖੋਲ੍ਹਿਆ ਤੇ ਸਾਹਮਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਨ। ਕਹਿੰਦੇ ਉਹਨੇ ਮੱਥਾ ਟੇਕ ਕੇ ਤੇ ਉਹਨੇ ਇਹੀ ਕਿਹਾ ਵੀ ਵਾਹਿਗੁਰੂ, ਮੈਂ ਹੁਣ ਤੱਕ ਸਿਰਫ ਸੁਣਿਆ ਸੀ ਵੀ ਅਰਦਾਸ ਵਿੱਚ ਬੜੀ ਤਾਕਤ ਹੈ, ਜੋ ਪਰਮਾਤਮਾ 'ਤੇ ਵਿਸ਼ਵਾਸ ਕਰਦਾ ਉਹਦੀ ਲਾਜ ਰੱਖਦੇ ਹੋ, ਤੇ ਅੱਜ ਮੈਂ ਦੇਖਿਆ ਤੁਸੀਂ ਮੇਰੀ ਵੀ ਲਾਜ ਰੱਖੀ। ਜਿਹੜੇ ਨਾਲ ਪਾਠੀ ਸਿੰਘ ਆਏ ਸਨ, ਉਹਨਾਂ ਦੱਸਿਆ ਵੀ ਗੁਰਦੁਆਰਾ ਸਾਹਿਬ ਦੀ ਜਿਹੜੀ ਛੱਤ ਆ ਉਹ ਡਿੱਗ ਗਈ ਹੈ, ਜਿਸ ਕਰਕੇ ਮਹਾਰਾਜ ਜੀ ਦਾ ਪ੍ਰਕਾਸ਼ ਤੁਹਾਡੇ ਘਰ ਕਰਨਾ ਚਾਹੁੰਦੇ। ਕਹਿੰਦੇ ਉਹਨਾਂ ਘਰ ਇੱਕ ਕਮਰਾ ਸੀ, ਉਹ ਬੀਬੀ ਨੇ ਛੇਤੀ ਛੇਤੀ ਸਾਫ਼ ਕੀਤਾ ਤੇ ਗੁਰੂ ਮਹਾਰਾਜ ਜੀ ਦਾ ਉੱਥੇ ਪ੍ਰਕਾਸ਼ ਕੀਤਾ। ਕਹਿੰਦੇ ਉਹਦੇ ਸੱਸ ਸਹੁਰਾ ਤੇ ਉਹਦੇ ਘਰ ਵਾਲੇ ਨੇ ਉਸ ਤੋਂ ਮਾਫੀ ਮੰਗੀ ਤੇ ਉਹ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਨਤਮਸਤਕ ਹੋ ਕੇ ਤੇ ਉਹਨਾਂ ਕਿਹਾ ਵੀ ਅਸੀਂ ਜਿਹੜਾ ਸੀ ਰਾਹ ਭਟਕ ਗਏ ਸੀ ਤੇ ਉਹ ਰਾਹ ਭਟਕਿਆਂ ਨੂੰ ਤੁਸੀਂ ਸਾਨੂੰ ਰਾਹ ਵਿਖਾਇਆ, ਉਹਦਾ ਹੀਲਾ ਵਸੀਲਾ ਸਾਡੀ ਨੂੰਹ ਰਾਣੀ ਨੂੰ ਬਣਾਇਆ ਤੇ ਅਸੀਂ ਉਹਨਾਂ ਤੋਂ ਵੀ ਤੇ ਤੁਹਾਡੇ ਤੋਂ ਮਾਫੀ ਮੰਗਦੇ ਹਾਂ। ਉਹ ਕਹਿੰਦੇ ਅਸੀਂ ਦੇਖ ਵੀ ਲਿਆ ਪਰਮਾਤਮਾ ਜੀ ਦੀ ਕਿਵੇਂ ਲਾਜ ਰੱਖਦਾ, ਉਹ ਪਰਮਾਤਮਾ ਦੀ ਬਣਾਈ ਖਲਕਤ ਨੂੰ ਉਹ ਹਰ ਇੱਕ ਦਾ ਧਿਆਨ ਰੱਖਦਾ। ਜੋ ਪਰਮਾਤਮਾ ਅੱਗੇ ਹੱਥ ਜੋੜ ਕੇ ਮਨ ਵਿੱਚ ਵਿਸ਼ਵਾਸ ਕਰਕੇ ਅਰਦਾਸ ਕਰਦਾ, ਪਰਮਾਤਮਾ ਉਹਦੀ ਅਰਦਾਸ ਹਮੇਸ਼ਾ ਕਬੂਲਦੇ ਨੇ ਤੇ ਉਹਦੇ ਪਰਦੇ ਵੀ ਕੱਜਦੇ ਨੇ। ਇਸ ਕਰਕੇ ਜੇਕਰ ਆਪਣੇ ਜਦੋਂ ਆਪਾਂ ਅਰਦਾਸ ਕਰੀਏ, ਆਪਣੇ ਅੰਦਰ ਵੀ ਇੰਨਾ ਵਿਸ਼ਵਾਸ ਹੋਏ ਵੀ ਉਹ ਪਰਮਾਤਮਾ ਨੇ ਮੇਰੀ ਅਰਦਾਸ ਜ਼ਰੂਰ ਪੂਰੀ ਕਰਨੀ ਹੈ, ਤਾਂ ਇਸ ਤਰ੍ਹਾਂ ਆਪਣਾ ਹਰੇਕ ਕਾਰਜ ਨਿਪੁੰਨ ਵੀ ਹੋਏਗਾ ਤੇ ਨੇਪਰੇ ਵੀ ਚੜ੍ਹੇਗਾ, ਕਿਉਂਕਿ ਜਿਸ ਦੀ ਅਰਦਾਸ ਵਿੱਚ ਵਿਸ਼ਵਾਸ ਹੈ, ਕਹਿੰਦੇ ਉਹ ਜ਼ਰੂਰ ਪੂਰਨ ਹੁੰਦਾ। ਇੱਕ ਅਰਦਾਸ ਤੇ ਦੂਜਾ ਵਿਸ਼ਵਾਸ, ਜਦੋਂ ਇਹਨਾਂ ਦੋਨਾਂ 'ਚ ਜਦੋਂ ਅਰਦਾਸ ਕਰਦੇ ਆ ਨਾ, ਉਦੋਂ ਆਪਾਂ ਨੂੰ ਕੁਝ ਪਤਾ ਨਹੀਂ ਲੱਗਦਾ, ਤੇ ਜਿਹੜਾ ਵਿਸ਼ਵਾਸ ਹੈ ਉਹਦਾ ਵੀ ਆਪਾਂ ਜਿਹੜਾ ਅੰਦਰ ਚੱਲਦਾ ਉਹਦਾ ਕੋਈ ਪਤਾ ਨਹੀਂ ਲੱਗਦਾ। ਪਰ ਜਦੋਂ ਇਹ ਦੋਨੋਂ ਪੂਰਨ ਹੁੰਦੇ ਨੇ ਨਾ, ਤੇ ਅੰਤਾਂ ਦੀ ਆਪਾਂ ਨੂੰ ਖੁਸ਼ੀ ਹੁੰਦੀ ਹੈ। ਇਸ ਕਰਕੇ ਹਮੇਸ਼ਾ ਪਰਮਾਤਮਾ ਅੱਗੇ ਦੋ ਵੇਲੇ ਅਰਦਾਸ ਜ਼ਰੂਰ ਕਰਿਆ ਕਰੋ, ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਪਰਮਾਤਮਾ ਤੁਹਾਡੀ ਝੋਲੀ ਮਿਹਰਾਂ ਨਾਲ ਭਰ ਦੇਣਗੇ। ਜਿਸ ਨੂੰ ਆਪਣੇ ਪਰਮਾਤਮਾ 'ਤੇ ਵਿਸ਼ਵਾਸ ਹੈ ਨਾ, ਉਹ ਕਦੀ ਵੀ ਖਾਲੀ ਝੋਲੀ ਨਹੀਂ ਰਹਿੰਦਾ। ਇਸ ਕਰਕੇ ਰੋਜ਼ ਗੁਰੂ ਘਰ ਜਾਇਆ ਕਰੋ, ਉੱਥੇ ਮੱਥਾ ਟੇਕ ਪਰਮਾਤਮਾ ਅੱਗੇ ਅਰਦਾਸ ਕਰਿਆ ਕਰੋ। ਉੱਥੇ ਟੇਕਿਆ ਮੱਥਾ ਤੁਹਾਡੇ ਪੁੱਠੇ ਲੇਖ ਵੀ ਸਿੱਧੇ ਕਰ ਦੇਵੇਗਾ।